ਦਾ ਤੇ ਸਾਡੇ ਵੀਰ, ਸਾਡਾ ਪੁੱਤ ਹੀ ਆ ਸ਼ਰਮਾ ਜੀ, ਇਹਦੇ ਪੱਤਰਕਾਰ ਜਾਣੀ ਕਿ ਕੈਮਰਿਆਂ ਦਾ ਬਹੁਤ ਧੰਨਵਾਦ ਕਰਦੇ ਆ। ਪੀਲੇ ਪੰਜੇ ਦੀ ਗੱਲ ਆ, ਉਹ ਤਾਂ ਸਿਰਫ ਇੱਕ ਗੱਲ ਆਈ ਆ ਵੀ ਧੀਏ ਗੱਲ ਸੁਣ ਤੇ ਨੂੰਹੇ ਕੰਨ ਕਰ। ਉਹ ਪੰਜਾ ਤਾਂ ਸਾਨੂੰ ਪਤਾ ਸੀ ਵੀ ਇਹ ਮਾੜਾ ਮੋਟਾ ਤਾਂ ਨਸ਼ੇ ਵਾਲਿਆਂ ਤੇ ਚੱਲਣਾ, ਇਹ ਪੰਜਾ ਅਖੀਰ ਦਿਨ ਸਾਡੇ ਕਿਸਾਨਾਂ ਤੇ, ਸਾਡੇ ਮੁਲਾਜ਼ਮਾਂ ਤੇ, ਸਾਡੇ ਮਜ਼ਦੂਰਾਂ ਦੇ ਵੱਡਿਆਂ ਤੇ, ਲਹਿਰਾਂ ਤੇ ਚੱਲਣਾ ਇਹ। ਤੇ ਉਹ ਅੱਜ ਤੁਸੀਂ ਸਾਰਾ ਵੇਖ ਹੀ ਲਿਆ, 2 ਦਿਨ ਹੋ ਗਏ। ਗੱਲਬਾਤ ਕਰਨ ਲਈ ਭਾਵੇਂ ਕੋਈ ਸਰਕਾਰਾਂ ਦੇ ਨਾਲ ਕੋਈ ਵਿਰੋਧੀ ਸਰਕਾਰਾਂ ਹੋਣ, ਪਰ ਇਹ ਵਿਰੋਧੀ ਦੇਸ਼ ਹੋਣ, ਜਦੋਂ ਗੱਲਬਾਤ 'ਚ ਆਉਂਦੇ ਆ ਤੇ ਜਿੰਨਾ ਚਿਰ ਉਹ ਗੱਲਬਾਤ ਕਰਨ ਵਾਲੇ ਲੋਕ ਸੁਰੱਖਿਅਤ ਟਿਕਾਣਿਆਂ ਤੇ ਨਹੀਂ ਪਹੁੰਚਦੇ, ਓਨਾ ਚਿਰ ਕੋਈ ਹਮਲਾ ਨਹੀਂ ਕਰਦੇ। ਪਰ ਭਗਵੰਤ ਮਾਨ ਸਰਕਾਰ ਨੇ ਦਿਖਾ ਦਿੱਤਾ ਹੈ ਵੀ ਕਿਵੇਂ ਮੌਕੇ ਦੀ ਗਦਾਰੀ ਕੀਤੀ, ਕਿਵੇਂ ਸਾਡੇ ਆਗੂਆਂ ਨੂੰ ਮੁਹਾਲੀ 'ਚ ਨਹੀਂ ਟੱਪਣ ਦਿੱਤਾ, ਪਹਿਲਾਂ ਗ੍ਰਿਫਤਾਰ ਕੀਤਾ ਗਿਆ ਤੇ ਜਿਹੜੇ ਸਾਡੇ ਰਹਿਣ ਬਸੇਰੇ ਬਣੇ ਹੋਏ ਸੀ, ਉੱਥੇ ਘਰ ਬਣੇ ਹੋਏ ਸੀ, ਕਿਵੇਂ ਪੀਲਾ ਪੰਜਾ, ਨਸ਼ਿਆਂ ਦੇ ਚੱਲਣ ਵਾਲਾ ਪੀਲਾ ਪੰਜਾ, ਕਿਵੇਂ ਸਾਡੇ ਉਹ ਘਰਾਂ ਤੇ ਚੱਲਿਆ, ਕਿਵੇਂ ਤੋੜੀਆਂ ਸਟੇਜਾਂ ਤੋੜੀਆਂ, ਘਰ ਤੋੜੇ, ਸਾਡੇ ਸਿਲੰਡਰਾਂ ਤੱਕ ਇਹਨਾਂ ਨੇ ਗਾਇਬ ਕਰ ਦਿੱਤੇ ਤੇ ਫਰਿੱਜਾਂ ਤੱਕ ਗਾਇਬ ਕਰ ਦਿੱਤੇ। ਪਰ ਸਾਨੂੰ ਕੋਈ ਨਹੀਂ, ਜਦੋਂ ਜ਼ਬਰ ਚੱਲਦਾ ਹੈ ਤੇ ਲਹਿਰਾਂ ਵੀ ਵਿਕਾਸ ਕਰਦੀਆਂ। ਸਾਨੂੰ ਖੁਸ਼ੀ ਹੈ ਵੀ ਸਾਡਾ ਜਿਹੜਾ ਟਾਕਰਾ ਉਸ ਹਾਕਮ ਨਾਲ ਹੋਇਆ, ਜਿਹੜਾ ਮਗਰ ਸਾਡੀ ਲੋਕ ਤਾਕਤ ਨੂੰ ਖੋਰਾ ਲਾਉਣ ਲਈ ਅਮਿਤ ਸ਼ਾਹ ਦਾ ਇੱਕ ਚੇਲਾ ਬਣਿਆ ਹੋਇਆ ਹੈ ਭਗਵੰਤ ਮਾਨ, ਤੇ ਨਾਲ ਆਪਦੇ ਆਕਾ ਜਿਹੜਾ ਇੱਥੋਂ ਦਾ ਕੇਜਰੀਵਾਲ ਹੈ, ਉਹਨੂੰ ਇਹ ਪਤਾ ਲੱਗ ਗਿਆ ਵੀ ਜੇਕਰ ਮੈਂ ਇਹਨਾਂ ਲੋਕਾਂ ਤੇ ਹਮਲਾ ਨਹੀਂ ਕਰਦਾ ਤੇ ਆਉਣ ਵਾਲੇ ਦਿਨ ਕੇਜਰੀਵਾਲ ਨੂੰ ਵੀ ਭਾਰਤੀ ਜਨਤਾ ਪਾਰਟੀ ਨੇ ਅੰਦਰ ਕਰਨਾ ਸੀ। ਇੱਕ ਇਹ ਸਮਝੌਤਾ, ਇੱਕ ਜਿਹੜੀ ਲੁਧਿਆਣੇ ਵਾਲੀ ਚੋਣ ਆ ਰਹੀ ਹੈ, ਉੱਥੋਂ ਦੇ ਵਪਾਰੀਆਂ ਨੂੰ ਖੁਸ਼ ਕਰਨ ਲਈ ਇਹਨੇ ਜਿਹੜਾ ਹਮਲਾ ਵਿੱਢਿਆ, ਪਰ ਇਹਨੂੰ ਭੁਲੇਖਾ ਕੱਢ ਦੇਣਾ ਸੀ ਕਿ ਭਾਜਪਾ ਵਾਲਿਆਂ ਨੂੰ ਵੀ ਜਿਵੇਂ ਅਸੀਂ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ, ਤੇ ਜਦੋਂ ਇਹ ਪਿੰਡਾਂ ਦੇ ਇਹਦੇ ਆਗੂ ਆਉਣਗੇ ਜਾਂ ਇਹਦੇ ਐਮਐਲਏ ਆਉਣਗੇ ਤੇ ਫਿਰ ਉਹ ਕੁੜਤੇ ਦੋ ਦੋ ਪਾ ਕੇ ਆਉਣ, ਉੱਥੇ ਫਿਰ ਸਾਡੇ ਘਰ ਹੋਣਗੇ ਤੇ ਇਹਨਾਂ ਨੇ ਬਾਹਰਲੇ ਹੋਣਗੇ, ਫਿਰ ਅਸੀਂ ਇਹਨਾਂ ਨੂੰ ਦੱਸਾਂਗੇ ਕਿਹੜੇ ਭਾਅ ਵਿਕਦੀ ਹੈ।
ਹਰਪਾਲ ਸਿੰਘ ਚੀਮਾ ਦਾ ਬਿਆਨ ਆਉਂਦਾ ਅਮਨ।
ਦਰਦ ਤਾਂ ਦੇਖ ਹੀ ਲਿਆ ਤੁਸੀਂ ਵੀ ਤੁਸੀਂ ਉੱਥੇ ਚੱਲ ਹਮਲਾ ਕਰਤਾ, ਜਿਹੜੇ ਘਰਾਂ 'ਚ ਆਗੂ ਬੈਠੇ ਸੀ ਜਾਂ ਸਾਡੀਆਂ ਮਾਵਾਂ ਭੈਣਾਂ ਪਈਆਂ ਸੀ, ਉਹਨਾਂ ਨੂੰ ਤੁਸੀਂ ਘੜੀਸ ਘੜੀਸ ਕੇ ਲੈ ਗਏ। ਉਹ ਤਾਂ ਲੋਕ ਧਰਨਿਆਂ 'ਚ ਨਹੀਂ ਸੀ, ਕਿਉਂਕਿ ਡਰ ਹੈ ਇਹਨਾਂ ਨੂੰ ਕਿ ਜੇ ਕਿਸਾਨ ਜਥੇਬੰਦੀਆਂ ਨੂੰ ਅਸੀਂ ਦਬਾ ਲਈਏ ਤੇ ਜੇ ਕਿਸਾਨ ਜਥੇਬੰਦੀਆਂ ਨੂੰ ਅਸੀਂ ਲਾਦੂ ਕੱਢ ਲਈਏ ਤੇ ਜਿਹੜੀਆਂ ਮੁਲਾਜ਼ਮ ਜਥੇਬੰਦੀਆਂ ਜਾਂ ਮਜ਼ਦੂਰ ਜਥੇਬੰਦੀਆਂ, ਜਿਨ੍ਹਾਂ ਨੂੰ ਆਏ ਰੋਜ਼ ਸੜਕਾਂ ਤੇ ਕੁੱਟਿਆ ਜਾਂਦਾ ਹੈ, ਆਏ ਰੋਜ਼ ਉਸ ਗੱਲ ਨੂੰ ਲਾਗੂ ਕੀਤਾ ਜਾਂਦਾ ਹੈ ਕਿ ਜਦੋਂ ਸਾਡੀ ਸਰਕਾਰ ਆ ਗਈ ਕੋਈ ਧਰਨਾ ਤੇ ਨਹੀਂ ਬੈਠੇਗਾ, ਤੇ ਇਹਨਾਂ ਨੂੰ ਇਹ ਪਤਾ ਹੈ ਵੀ ਬਰਾਬਰ ਦੀ ਸਰਕਾਰ ਕਿਸਾਨ ਜਥੇਬੰਦੀਆਂ ਹੀ ਚਲਾ ਸਕਦੀਆਂ। ਕਿਸਾਨ ਜਥੇਬੰਦੀਆਂ ਕਿਉਂਕਿ ਇਹਨਾਂ ਕੋਲੇ ਟਾਈਮ ਹੈ, ਇਹਨਾਂ ਕੋਲੇ ਘਰ 'ਚ ਦਾਣੇ ਆ, ਇਹਨਾਂ ਦੇ ਮੁੰਡੇ ਪੜ੍ਹੇ ਲਿਖੇ ਆ, ਸੋਝੀ ਮਾਨ ਹੈ, ਇਹਨਾਂ ਕੋਲੇ ਟਾਈਮ ਲੋਕਾਂ ਨੂੰ ਦੇਣ ਵਾਸਤੇ ਹੈ। ਇਸ ਕਰਕੇ ਇਹਨਾਂ ਨੂੰ ਇਹ ਆ ਵੀ ਸਭ ਤੋਂ ਪਹਿਲਾਂ ਜੇ ਜ਼ਮੀਨਾਂ ਖੋਹਣੀਆਂ, ਜੇ ਇੱਥੋਂ ਦੇ ਮੌਲਾਂ ਤੇ ਕਬਜ਼ੇ ਕਰਨੇ ਆ, ਵਪਾਰ ਤੇ ਕਬਜ਼ਾ ਕਰਨਾ ਹੈ, ਤੇ ਕਿਸਾਨ ਲਹਿਰਾਂ ਨੂੰ ਲਾਦੂ ਕਰਨਾ ਪੈਣਾ ਹੈ। ਇਹ ਤਾਂ ਆਪਾਂ ਨੂੰ ਦਿਖਾਉਣੇ ਆ ਵੀ ਇਹ ਤਾਂ ਲੋਕਾਂ ਦੇ ਘਰੇ ਜਾ ਕੇ ਇਹ ਦੁੱਖ ਸਾਂਝਾ ਨਹੀਂ ਕਰਦੇ, ਇਹ ਤਮਾਸ਼ਾ ਵੇਂਹਦੇ ਆ। ਚੀਮੇ ਨੂੰ ਵੀ ਸਾਨੂੰ ਪਤਾ ਵੀ ਚੀਮਾ ਕਿੱਥੋਂ ਬੋਲਦਾ ਹੈ। ਉਹੀ ਚੀਮਾ ਜਿਹੜਾ ਕਹਿੰਦਾ ਸੀ ਵੀ ਇਹ ਤਾਂ ਪੋਲਟਰੀ ਦਾ ਕਬਜ਼ਾ ਲੈਣ ਆਇਆ, ਪੋਲਟਰੀ ਫਾਰਮ ਦਾ, ਪਰ ਉਹਨੂੰ ਇੱਕ ਘੰਟੇ ਬਾਅਦ ਇਹ ਪੁੱਛਿਆ ਗਿਆ ਵੀ ਆਹ ਪੋਲਟਰੀ ਫਾਰਮ ਵਾਲੇ ਲੋਕ ਆ ਜਿਨ੍ਹਾਂ ਤੂੰ ਕੁੱਟੀ ਜਾਂਦਾ ਘੜੀਸ ਘੜੀਸ ਕੇ। ਸਾਡੇ ਬਜ਼ੁਰਗ ਜਿਵੇਂ ਪਾਕਿਸਤਾਨ ਚੋਂ ਉੱਜੜ ਕੇ ਆਏ ਸੀ, ਜਿਵੇਂ ਆਪਣੇ ਸਿਰਾਂ ਤੇ ਉਹਨਾਂ ਨੇ ਮਾੜੇ ਮੋਟੇ ਕੱਪੜੇ ਰੱਖੇ ਸੀ, ਐਂ ਸਾਡੇ ਬਜ਼ੁਰਗ ਉੱਥੋਂ ਇਹਨਾਂ ਨੇ ਕੱਢੇ, ਜਿਹੜੇ ਰਾਤਾਂ ਨੂੰ ਖੇਤਾਂ 'ਚ ਰਾਤਾਂ ਕੱਟੀਆਂ, ਪਹੀਆਂ ਤੇ ਰਾਤਾਂ ਕੱਟੀਆਂ, ਤੇ ਇਸ ਭਗਵੰਤ ਮਾਨ ਨੂੰ ਇਹ ਆਉਣ ਵਾਲੇ ਦਿਨ ਦੇਣੀ ਪੈਣੀ।
ਪੰਜਾਬ ਦੇ ਵਿੱਚ ਜਦੋਂ ਕਾਂਗਰਸ ਦਾ ਰਾਜ
ਜਿਹੜੀ ਐਮਐਸਪੀ ਦੀ ਲੜਾਈ ਹੈ, ਇਹ ਛੋਟੀ ਮੋਟੀ ਲੜਾਈ ਨਹੀਂ। ਕਿ ਅਸੀਂ ਕਿਸੇ ਨਾਲ ਜਦੋਂ ਕਰਾਰਨਾਮਾ ਕੀਤਾ ਨਾ ਹਾਕਮਾਂ ਦੇ ਨੇ, ਉਹ ਕਰਾਰਨਾਮੇ ਨੂੰ ਭੰਗ ਕਰਨਾ ਬਹੁਤ ਵੱਡੀ ਗੱਲ ਹੈ। 35-35, 40 ਐਮਪੀਪੀ ਇੱਕ ਇਹਨਾਂ ਕੰਪਨੀਆਂ ਦੇ ਖਰੀਦੇ ਹੋਏ ਹੈ। ਇਹ ਦੇਖ ਲੈਣ ਵਾਪਸ ਦੇ ਕੇ ਸਾਨੂੰ, ਉਹ ਨਾਲ ਦੀਆਂ ਸਰਕਾਰਾਂ ਡੇਗ ਦੇਣਗੇ। ਇਹਨਾਂ ਨੂੰ ਸਾਡੇ ਤੇ ਕੋਈ ਮਤਲਬ ਨਹੀਂ। ਸਾਨੂੰ ਐਮਐਸਪੀ ਦੇ ਨਾਲ ਨਾਲ ਸਾਨੂੰ ਮੰਡੀਆਂ ਦਾ ਵੀ ਖਤਰਾ ਹੋਇਆ ਪਿਆ। ਜਿਹੜੀ ਮੰਡੀਆਂ ਜਿੰਸਾਂ ਮੰਡੀਆਂ 'ਚ ਜਾਣੀਆਂ, ਇਹ ਕਿ ਤੁਹਾਡੇ ਖੇਤਾਂ 'ਚੋਂ ਖਰੀਦਾਂਗੇ, ਉਹਦੇ ਨਾਲ ਸਾਡਾ ਮਜ਼ਦੂਰਾਂ ਦਾ ਘਾਣ ਹੋਣਾ ਹੈ। ਉਹਦੇ ਵਿੱਚ ਸਾਡੇ ਜਿਹੜੇ ਧਾਨਕੇ ਵੀਰ ਮਜ਼ਦੂਰੀ ਕਰਦੇ, ਉਹਨਾਂ ਦਾ ਘਾਣ ਹੋਣਾ ਹੈ, ਵਪਾਰੀ ਤਬਕੇ ਦਾ ਘਾਣ ਹੋਣਾ ਹੈ। ਇਹ ਇਕੱਲਾ ਪੰਜਾਬ ਨਹੀਂ ਉੱਜੜਦਾ। ਹਾਂ, ਅਸੀਂ ਕਿਸਾਨ 2-2 ਕਿੱਲਿਆਂ ਵਾਲੇ, 3-3 ਕਿੱਲਿਆਂ ਵਾਲੇ ਨਹੀਂ ਖੇਤੀ ਕਰਦੇਗੇ, ਨਹੀਂ ਲਿਆਉਂਦੇ ਫਸਲ, ਆਪਦੇ ਘਰੇ ਰੱਖ ਲਾਂਗੇ ਅਸੀਂ, ਘਰੇ ਸਬਜ਼ੀਆਂ ਬੀਜ ਲਾਂਗੇ ਅਸੀਂ, ਪਸ਼ੂ ਪਾਲ ਲਾਂਗੇ, ਦੁੱਧ ਤੋਂ ਦਹੀਂ ਲੱਸੀ ਬਣਾ ਕੇ ਉਹਦੇ ਘਰੇ ਖਾ ਲਾਂਗੇ। ਪਰ ਜਿਹੜੇ ਹਜ਼ਾਰਾਂ ਲੋਕ ਉਹ ਤੋਂ ਪਲਦੇ ਆ, ਹਜ਼ਾਰਾਂ ਲੋਕ ਜਿਹਦੇ ਨਾਲ ਵਪਾਰ ਨਾਲ ਧੰਦਾ ਜੁੜਿਆ ਹੋਇਆ ਹੈ, ਫਿਰ ਉਹਨਾਂ ਲੋਕਾਂ ਦਾ ਕੀ ਬਣੂਗਾ? ਅਸੀਂ ਉਹਨਾਂ ਲੋਕਾਂ ਦੀ ਵੀ ਸੋਚਦੇ ਹਾਂ। ਕੱਲੀ ਤੁਸੀਂ ਢਿੱਡ ਬਾਰੇ ਨਾ ਸੋਚੋ, ਤੁਸੀਂ ਸਮੁੱਚੇ ਲੋਕਾਂ ਵਾਸਤੇ ਸੋਚੋ। ਪਸ਼ੂ ਡੰਗਰ ਹੀ ਆਉਂਦੇ ਆ ਜਿਹੜੇ ਖਾ ਕੇ ਸੌਂ ਜਾਂਦੇ ਆ। ਅਸੀਂ ਮਨੁੱਖ ਆ, ਅਸੀਂ 84 ਜੂਨਾਂ ਤੋਂ ਭੁਗਤ ਕੇ ਬਣੇ ਹੋਏ ਮਨੁੱਖ ਆ। ਜਦੋਂ ਅਸੀਂ ਦੁਨੀਆ ਤੇ ਆਏ, ਸਾਨੂੰ ਸਮਾਜ ਲਈ ਵੀ ਕੁਝ ਸੋਚਣਾ ਪੈਂਦਾ ਹੈ। ਇਸ ਕਰਕੇ ਅਸੀਂ ਫੈਸਲਾ ਕੀਤਾ ਹੈ ਕਿ ਇਹਨਾਂ ਦਾ ਡੀਜੀਪੀ ਬੋਲਦਾ ਹੈ ਕਿ ਜੇ ਦੁਬਾਰੇ ਆਉਣਗੇ ਫਿਰ ਵੇਖਾਂਗੇ। ਕੋਈ ਨਹੀਂ, ਡੀਜੀਪੀ ਜਿਹੜੀ ਕਿ ਬਾਬਰੇ ਨਾਨਕ ਵੇਲੇ ਵੀ ਆਏ ਆ, ਬਾਬਰ ਗੁਰੂ ਗੋਬਿੰਦ ਸਿੰਘ ਵਰਗਿਆਂ ਵੇਲੇ ਵੀ ਆਏ ਆ, ਭਗਤ ਸਰਾਭਿਆਂ ਵਾਲੇ ਵੇਲੇ ਵੀ ਆਏ ਆ, ਪਰ ਉਹ ਲੋਕ ਨਹੀਂ ਦੀਂਹਦੇ। ਅੱਜ ਉਹਨਾਂ ਦੇ ਵਾਰਸ ਅੱਜ ਧਰਤੀ ਤੇ ਫੇਰ ਨੇ ਆਉਣ ਵਾਲੇ ਦਿਨਾਂ ਦੇ।
ਜਿਹੜੇ ਆਪਦੇ ਚਹੇਤੇ ਆ, ਉਹਨਾਂ ਦੇ ਹੱਕ ਵਿੱਚ ਹੀ ਹਮੇਸ਼ਾ ਭੁਗਤੀਆਂ ਆਈਆਂ, ਕਦੇ ਮਿਹਨਤਕਸ਼ ਜਮਾਤ ਦੇ ਵਿੱਚ ਕਿਤੇ ਨਹੀਂ ਹੱਕ 'ਚ ਨਹੀਂ ਭੁਗਤੀਆਂ। ਹੁਣ ਜਿਹੜਾ ਉੱਥੇ ਕਾਰਵਾਈ ਕੀਤੀ ਹੈ ਇਹਨਾਂ ਨੇ 19 ਤਰੀਕ ਵਾਲੇ ਦਿਨ ਕਿਸਾਨ ਜਥੇਬੰਦੀਆਂ ਨੂੰ ਮੀਟਿੰਗ ਵਾਸਤੇ ਸੱਦ ਕੇ, ਤੇ ਉਦੋਂ ਬਾਅਦ ਧੋਖਾ ਉਹਨਾਂ ਦੇ ਨਾਲ ਕੀਤਾ ਗਿਆ, ਰਸਤੇ 'ਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਔਰ ਉੱਥੋਂ ਦਾ ਜਿਹੜਾ ਮੰਜ਼ਰ ਆ, ਹਾਲਤ ਆ, ਉਹ ਤੁਸੀਂ ਠੀਕ ਆ, ਵਧੀਆ ਆਹ ਜਿਹੜਾ ਤੁਹਾਡਾ ਧੰਨਵਾਦ ਵੀ ਕਰਦੇ ਆ ਚੈਨਲ ਦਾ, ਪਰ ਉੱਥੇ ਚੈਨਲਾਂ ਨੇ ਉਸ ਤੋਂ ਬਾਅਦ ਤੁਸੀਂ ਅੱਜ ਦੇ ਅਖਬਾਰਾਂ 'ਚ ਵੇਖ ਲਓ, ਚੈਨਲਾਂ 'ਚ ਇਹ ਵੇਖ ਲਓ, ਉੱਥੇ ਖੁਸ਼ੀ ਦਾ ਇਜ਼ਹਾਰ ਕੀਤਾ ਕਿ ਬਹੁਤ ਵਧੀਆ ਕੀਤਾ, ਇੱਥੇ ਕਿਸਾਨਾਂ ਨੇ ਰਾਹ ਰੋਕਿਆ ਸੀ, ਸਾਰਾ ਕੁਝ ਕੀਤਾ ਸੀਗਾ ਤੇ ਅੱਜ ਜੋ ਖਾਲੀ ਹੋ ਗਿਆ ਤਾਂ ਬਹੁਤ ਵਧੀਆ ਕਿਸਾਨਾਂ ਨੂੰ ਪਾਸੇ ਕੀਤਾ ਗਿਆ। ਪਰ ਅਸੀਂ ਸਮਝਦੇ ਹਾਂ ਵੀ ਕਿਸਾਨਾਂ ਨੇ ਕੋਈ ਰਾਹ ਨਹੀਂ ਰੋਕਿਆ ਸੀ ਉਦੋਂ। ਜੇ ਰੋਕਿਆ ਸੀ, ਜੇ ਬੈਰੀਕੇਡ ਲਾਏ ਸੀ, ਕੰਕਰੀਟ ਦੀਆਂ ਦੀਵਾਰਾਂ ਚਿਣੀਆਂ ਸੀ, ਉਹ ਹਰਿਆਣਾ ਸਰਕਾਰ ਨੇ ਬੀਜੇਪੀ ਦੇ ਇਸ਼ਾਰਿਆਂ ਤੇ ਸਾਰਾ ਕੁਝ ਉਹ ਕੀਤਾ ਹੋਇਆ ਸੀ। ਕਿਸਾਨ ਤਾਂ ਇਹ ਮੰਗ ਕਰ ਰਹੇ ਵੀ ਜਮਹੂਰੀਅਤ ਤਰੀਕੇ ਰਾਹੀਂ ਸਾਨੂੰ ਅੱਗੇ ਜਾਣ ਦਿੱਤਾ ਜਾਵੇ, ਆਪਦੀ ਦਿੱਲੀ ਤੱਕ ਸਾਡੀ ਗੱਲਬਾਤ ਜਾ ਕੇ ਰੱਖਣ ਦਾ ਸਾਡੇ ਕੋਲੇ ਅਧਿਕਾਰ ਹੋਵੇ। ਪਰ ਉੱਥੇ ਵੱਡੀਆਂ ਵੱਡੀਆਂ ਕੰਧਾਂ ਕੱਢ ਕੇ ਉਹਨਾਂ ਨੂੰ ਰੋਕਿਆ ਗਿਆ। ਔਰ ਇੱਥੋਂ ਤੱਕ ਕਿ ਇਹ ਵੀ ਆਇਆ ਗੱਲ ਸੈਂਟਰ ਵੱਲੋਂ ਵੀ ਜੇ ਕਿਸਾਨ ਪੈਦਲ ਜਾਣਾ ਚਾਹੁੰਦੇ ਹੋਣ ਤਾਂ ਜਾ ਸਕਦੇ ਆ। ਪਰ ਆਪਾਂ ਵੇਖਿਆ ਉਸ ਸਮੇਂ ਜਿਹੜੇ ਕਿਸਾਨਾਂ ਦੇ ਜਥੇ ਵੀ ਜਾਣਾ ਚਾਹੁੰਦੇ ਸੀਗੇ ਇੱਕ ਤੋਂ ਇੱਕ ਦੇ ਜੋ ਵੀ ਉਹਨਾਂ ਨੇ ਰੱਖੇ ਸੀਗੇ, ਤੇ ਅੱਗੇ ਉਹਨਾਂ ਦਾ ਕੀ ਹਸ਼ਰ ਕੀਤਾ, ਉਹਨਾਂ ਤੇ ਗੋਲੀਆਂ ਚਲਾਈਆਂ, ਪਾਣੀ ਦੀਆਂ ਬੁਛਾੜਾਂ ਕੀਤੀਆਂ, ਅੱਥਰੂ ਗੈਸ ਕੀਤੀ, ਫੱਟੜ ਕੀਤੇ, ਅਨੇਕਾਂ ਉਹਦੇ ਵਿੱਚ ਫੱਟੜ ਹੋਏ। ਆਪਾਂ ਇਹ ਦੇਖਦੇ ਹਾਂ ਵੀ ਉਹ ਅੱਜ ਜਿਹੜੇ ਲੋਕਾਂ ਦੇ ਵਿੱਚ ਭੁਲੇਖਾ ਖੜ੍ਹਾ ਕੀਤਾ, ਉਹ ਕਿਸਾਨਾਂ ਨੂੰ ਬਦਨਾਮ ਕਰਨ ਦੀ ਖਾਤਰ ਕੀਤਾ ਕਿ ਕਿਸਾਨਾਂ ਨੇ ਰੋਕ ਬਣੇ ਸੀ। ਕਿਸਾਨ ਤਾਂ ਰੋਕ ਬਣੇ ਨਹੀਂ ਸੀਗੇ, ਉਹ ਤਾਂ ਕਹਿੰਦੇ ਸੀ ਵੀ ਸਾਡੇ ਦਿੱਲੀ ਤੱਕ ਜਾਣਾ ਹੈ। ਪਰ ਇਹ ਸਰਕਾਰਾਂ ਨੇ ਹਮੇਸ਼ਾ ਪਿਛਲੇ ਸਮੇਂ ਦੇ ਵਿੱਚ ਤਸ਼ੱਦਦ ਕੀਤਾ, ਰੋਕਿਆ, ਕਾਲੇ ਕਾਨੂੰਨ ਜਦੋਂ ਰੱਦ ਕਰਵਾਇਆ ਤੇ ਹੁਣ ਵੀ। ਹੁਣ ਉਦੋਂ ਅੱਗੇ ਵਧਦੇ ਹੋਏ ਇੱਕ ਗੱਲ ਜ਼ਰੂਰ ਸਾਫ਼ ਹੋ ਗਈ ਅੱਗੇ ਤਾਂ ਲੋਕਾਂ ਦੇ ਵਿੱਚ ਇਹ ਭਰਮ ਭੁਲੇਖਾ ਸੀ, ਕਿਸਾਨਾਂ ਦੇ ਵਿੱਚ ਕਿਸੇ 'ਚ ਹੋ ਸਕਦਾ ਕਿ ਇਹ ਬੀਜੇਪੀ ਦੀ ਇਕੱਲੀ ਜਿਹੜੀ ਸੈਂਟਰ ਸਰਕਾਰ ਆ ਉਹੀ ਕਿਸਾਨਾਂ ਦੇ ਉਲਟ ਹੈ, ਪਰ ਅੱਜ ਉਹਦਾ ਜਿਹੜਾ ਭਾਈਵਾਲ ਬਣ ਕੇ ਕਿਸਾਨਾਂ ਦਾ ਦੁਸ਼ਮਣ ਦਾ ਰੋਲ ਅਦਾ ਜਿਹੜਾ ਉਹ ਆ ਭਗਵੰਤ ਮਾਨ ਨੇ ਕੀਤਾ, ਜਿਹੜਾ ਇਸ ਪੱਧਰ ਤੇ ਕਾਰਵਾਈ ਕੀਤੀ ਆ, ਉੱਥੇ ਸਮਾਨ ਦੀ ਭੰਨ ਤੋੜ ਕੀਤੀ ਆ, ਬਜ਼ੁਰਗਾਂ ਨੂੰ ਦੜਾਇਆ, ਉੱਥੇ ਰਾਤ ਉਹਨਾਂ ਨੇ ਭੁੱਖਿਆ ਰਹਿ ਕੇ ਬਾਹਰ ਖੇਤਾਂ ਦੇ ਵਿੱਚ ਗੁਜ਼ਾਰੀ ਹੈ। ਤਾਂ ਇੱਥੇ ਜਮਹੂਰੀਅਤ ਨਾਂ ਦੀ ਕੋਈ ਚੀਜ਼ ਨਹੀਂ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜੇ ਇਹਨਾਂ ਨੂੰ ਵਹਿਮ ਹੋਊ ਕਿ ਇਹ ਸੰਘਰਸ਼ ਇਸ ਤਰ੍ਹਾਂ ਦਬਾ ਲਾਂਗੇ ਅਸੀਂ ਡੰਡੇ ਦੇ ਜ਼ੋਰ, ਤਾਂ ਇਹ ਇਤਿਹਾਸ ਗਵਾਹ। ਇੱਥੇ ਪਿਛਲੇ ਸਮੇਂ ਦੇ ਵਿੱਚ ਅਨੇਕਾਂ ਗਦਰੀ ਬਾਬੇ ਯੋਧੇ ਹੋਏ ਆ, ਸ਼ਹੀਦ ਭਗਤ ਸਰਾਭੇ ਵਰਗੇ ਹੋਏ ਆ, ਤੇ ਉਹਨਾਂ ਦੇ ਵਾਰਸ ਅਜੇ ਵੀ ਇੱਥੇ ਹੈਗੇ ਆ ਜਿਹੜਾ ਲੜਨਾ ਚਾਹੁੰਦੇ ਆ, ਜਾਣਦੇ ਆ ਇਹ, ਤੇ ਇੱਕ ਦਿਨ ਇਹ ਭਗਵੰਤ ਮਾਨ ਨੂੰ ਵੀ ਇਹ ਸਬਕ ਸਿਖਾ ਕੇ ਰਹਿਣਗੇ। ਸੋ ਅਸੀਂ ਇਹ ਮੀਡੀਆ ਦੇ ਚੈਨਲ ਲੋਕਾਂ ਨੂੰ ਕਹਿਣੇ ਆ ਤੇ ਜਿਹੜੇ ਲੋਕ ਇਹ ਭਰਮ ਭੁਲੇਖਾ ਪਾਲਦੇ ਆ, ਮੰਨ ਲਓ ਵਪਾਰੀ ਵਰਗ ਆ ਜਾਂ ਹੋਰ ਵੀ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਵੀ ਇਹ ਜਿਹੜੀਆਂ ਜਿਸ ਕਿਸਮ ਦੀਆਂ ਨੀਤੀਆਂ ਆ ਰਹੀਆਂ, ਉਹਨਾਂ ਨੂੰ ਵੀ ਖੋਰਾ ਲੱਗਣਾ। ਕਾਰਪੋਰੇਟ ਘਰਾਣਿਆਂ ਨੇ ਜਿਹੜਾ ਇੱਥੇ ਤੰਦੂਆ ਜਾਲ ਬੁਣਤਾ ਸਰਕਾਰਾਂ ਦੇ ਕਰਕੇ, ਇੱਥੇ ਵੱਡੇ ਵੱਡੇ ਜਿਹੜੀਆਂ ਹਾਈਵੇ ਬਣਾਤੇ ਆ, ਸੜਕਾਂ, ਜ਼ਮੀਨਾਂ ਅਕਵਾਇਰ ਕਰ ਲਈਆਂ, ਉਹ ਇਹਨਾਂ ਲੋਕਾਂ ਦੇ ਭਲੇ ਵਾਸਤੇ ਨਹੀਂ। ਇੱਥੇ ਕਾਰਪੋਰੇਟ ਘਰਾਣੇ ਨੇ ਆਪਦਾ ਖੇਤੀ ਸੈਕਟਰ ਸਥਾਪਿਤ ਕਰਨਾ ਹੈ, ਇੱਥੋਂ ਮਾਲ ਉਹਨਾਂ ਹਾਈਵੇ ਰਾਹੀਂ ਲਿਜਾਣਾ, ਸਾਡੀ ਲੁੱਟ ਕਰਨੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਡੀ ਹਾਲਤ ਜਿਹੜੀ ਹੈ ਹੋਰ ਮਾੜੀ ਹੋਣੀ ਹੈ। ਅੱਜ ਬਿਜਲੀ ਮੁਲਾਜ਼ਮਾਂ ਦੇ ਜਥੇਬੰਦੀਆਂ ਨੇ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਕਿਸਾਨਾਂ ਤੇ ਤਸ਼ੱਦਦ ਹੋਇਆ, ਜੋ ਇਹ ਕਾਰਵਾਈ ਕੀਤੀ ਹੈ, ਉਹਦੀ ਨਿਖੇਧੀ ਕਰਦੇ ਹੋਏ ਉਹਨਾਂ ਦੇ ਹੱਕ ਦੇ ਵਿੱਚ ਆਪਣਾ ਹਾਅ ਦਾ ਨਾਅਰਾ ਮਾਰਿਆ ਅੱਜ, ਤੇ ਆਉਣ ਵਾਲੇ ਸਮੇਂ 'ਚ ਇਹ ਬਿਜਲੀ ਵਾਲੇ ਜਾਂ ਚਾਹੇ ਪੈਨਸ਼ਨ ਵਾਲਾ, ਉਹ ਇਕੱਠੇ ਹੋ ਕੇ ਵੀ ਕਿਸਾਨਾਂ ਦੇ ਨਾਲ ਜਿਹੜੀ ਆਪਦੀ ਇਕਜੁੱਟਤਾ ਦਾ ਪ੍ਰਗਟਾਵਾ ਕਰਨਗੇ ਤੇ ਜੋ ਵੀ ਸੰਘਰਸ਼ ਚੱਲੂਗਾ ਉਹਦੇ ਵਿੱਚ ਪੂਰਾ ਯੋਗਦਾਨ ਪਾਉਣਗੇ।
ਸ਼ੁਕਰੀਆ।